ਜਲੰਧਰ ਦੇ ਹਾਥੇ ਪੁਲਿਸ ਨੇ ਇੱਕ ਬਦਨਾਮ ਅਪਰਾਧੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਜੋ ਜਲੰਧਰ ਮੋਗਾ ਰਾਸ਼ਟਰੀ ਰਾਜ ਮਾਰਗ ਉਤੇ ਟੋਲ ਪਲਾਜ਼ਾ ਕਰਮਚਾਰੀਆਂ ਨੂੰ ਡਰਾ ਰਿਹਾ ਸੀ ਦੋਸ਼ੀ ਦੀ ਪਛਾਣ ਰਵਿੰਦਰ ਸਿੰਘ ਉਰਫ ਬਿੰਦਾ ਪੁੱਤਰ ਕਰਨੈ ਸਿੰਘ ਸਰਪੰਚ ਵਾਸੀ ਪਿੰਡ ਕੋਕਰੀ ਵੈਣੀਵਾਲ ਜ਼ਿਲ੍ਹਾ ਮੋਗਾ ਵਜੋਂ ਹੋਈ ਹੈ ਜਿਸ ਦਾ ਪਹਿਲਾਂ ਵੀ ਗੰਭੀਰ ਅਪਰਾਧਿਕ ਅਪਰਾਧਾ ਦਾ ਇਤਿਹਾਸ ਹੈ ਅਤੇ ਇਸ ਨੂੰ 315 ਬੋਰ ਰਾਈਫਲ ਅਦੇ ਇੱਕ ਚਿਟੀ ਫਾਰਚੂਨਰ ਗੱਡੀ ਸਮੇਤ ਗ੍ਰਿਫਤਾਰ ਕੀਤਾ ਇਸ ਸਬੰਧੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ओंकार ਸਿੰਘ ਬਰਾੜ ਨੇ ਕਿਹਾ ਕਿ ਟੋਲ ਪਲਾਜ਼ਾ ਮੈਨੇਜਰ सोनू ਤੋਮਰ ਵੱਲੋਂ ਹਥਿਆਰਬੰਦ ਧਮਕੀਆਂ ਬੈਰੀਅਰ ਤੋੜਨ ਅਤੇ ਜ਼ਬਰਦਸਤ ਟੋਲ ਚੋਰੀ ਦੀਆਂ ਵਾਰ-ਵਾਰ ਘਟਨਾਵਾਂ ਬਾਰੇ ਰਸਮੀ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਇਹ ਗ੍ਰਿਫਤਾਰੀ ਹੋਈ ਜਿਸ ਨਾਲ ਕੰਪਨੀ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਸੀ ਦੋਸ਼ੀ ਬੰਦੂਕ ਦੀ ਨੋਕ ਉਤੇ ਕਰਮਚਾਰੀਆਂ ਨੂੰ ਆਪਣੀਆਂ ਇਕ ਗੱਡੀਆਂ ਬਿਨਾ ਭੁਗਤਾਨ ਦੇ ਲੰਗੋਨ ਦੇਣ ਦੀਆਂ ਧਮਕੀਆਂ ਦਿੰਦਾ ਸੀ ਗ੍ਰਿਫਤਾਰੀ ਦੌਰਾਨ ਪੁਲਿਸ ਨੇ ਅਪਰਾਧਾ ਵਿੱਚ ਭਰਤੀ ਕੀਤੀ ਗਈ ਇੱਕ 315 ਬੋਰ ਰਾਈਫਲ ਅਤੇ ਇੱਕ ਚਿੱਟੀ ਫਾਰਚੂਨਰ ਗੱਡੀ ਵੀ ਬਰਾਮਦ ਕੀਤੀ ਦੋਸ਼ੀ ਨੂੰ ਸਤਾਨਕ ਤੌਰ ਤੇ ਮਾਇਨਿੰਗ ਕਿੰਗ ਵਜੋਂ ਜਾਣਿਆ ਜਾਂਦਾ ਜਾਂਦਾ ਜੋ ਇੱਕ ਟਰਾਂਸਪੋਰਟ ਕੰਪਨੀ ਚਲਾਉਂਦਾ ਹੈ ਸ਼ਾਂਕੂੜ ਤੋਂ ਸਿਦਕਪ੍ਰੀਤ ਸਿੰਘ ਸੱਚਦੇਵਾ ਦੀ ਖਾਸ ਰਿਪੋਰਟ ਜ਼ਿਲ੍ਹਾ ਜਰੰਦਰ ਤੇ ਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਨ ਸਿੰਘ ਖੱਖ ਦੇ ਵੱਲੋਂ ਜਿਲੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਹਰ ਤਰ੍ਹਾਂ ਦੇ ਦਸਤਾਨੇ ਜਾਰੀ ਕੀਤੇ ਹੋਏ ਹਨ ਜਿਨ੍ਹਾਂ ਤਹਿਤ ਥਾਣਾ ਸ਼ਾਹਕੋਟ ਦੇ ਏਰੀਆ ਵਿੱਚ ਜਲੰਧਰ ਟੂ ਮੋਗਾ ਨੈਸ਼ਨਲ ਹਾਈਵੇ ਤੇ ਬਣੇ ਟੋਲ ਪਲਾਜ਼ਾ ਕਾਵਾਂ ਵਾਲਾ ਪੱਤਨ ਦੇ ਮੈਨੇਜਰ ਸੋਨੂ ਤੋਮਰ ਵੱਲੋਂ ਇੱਕ ਦਰਖਾਸਤ ਦਿੱਤੀ ਸੀ ਕਿ ਉਸਨੇ ਟੋਲ ਬਾਜੇ ਤੇ ਇੱਕ ਬਦਮਾਸ਼ ਕਿਸਮ ਦਾ ਵਿਅਕਤੀ ਰਵਿੰਦਰ ਇਲੀਅਸ ਪਿੰਡਾ ਸਰਪੰਚ ਪੁੱਤਰ ਕਰਨੈਲ ਸਿੰਘ ਵਾਸੀ ਪਿੰਡ ਬਹਿਣੀਵਾਲ ਥਾਣਾ ਜਤਵਾਲ ਜੋ ਆਪਣੇ ਫਾਰਟਰ ਗੱਡੀ ਤੇ ਆ ਕੇ ਉਸਦੇ ਸਟਾਫ ਨਾਲ ਬਤਮੀ ਜੀ ਆਪਣੇ ਗਨਪੁਆਇੰਟ ਤੇ ਡਰਾਤ ਮੁਕਾ ਕੇ ਉੱਥੋਂ ਆਪਣੇ ਜਿਹੜੇ ਟਿਪਰ ਮੈਨਿੰਗ ਵਾਲੇ ਉਹਨਾਂ ਨੂੰ ਜਬਰੇ ਬਿਨਾ ਕੋਈ ਉੱਥੇ ਸ਼ੁਲਕ ਦਿੱਤਿਆਂ ਕਢਦਾ ਸੀ ਤੇ ਉਸ ਦੀ ਜਿਹੜੀ ਉੱਥੇ ਇਮਾਰਤ ਬਣੀ ਹੈ ਜਾਂ ਉਹਦੇ ਬੈਰੀਅਰ ਹੈਗੇ ਨੇ ਉਹਨੂੰ ਤੋੜ ਕੇ ਧੱਕੇ ਨਾਲ ਲੰਘਦਾ ਸੀਗਾ ਉਸ ਨੇ ਉਹ ਕੰਪਲੇਂਟ ਕੀਤੀ ਤੇ ਪੁਲਿਸ ਵੱਲੋਂ ਉੱਤੇ ਮੁਕੱਦਮਾ ਜਿਹੜਾ ਹੈ ਨੰਬਰ ਜਿਹੜਾ 10 ਮਿਤੀ 12125 ਅੰਡਰ ਸੈਕਸ਼ਨ 125 353 ਬੀ ਐਨ ਐਸ 25 27 59 ਨਾਟ ਅਰਮੈਂਟ ਦੱਟ ਕਰਕੇ ਤਪਤੀਸ਼ ਉਤਲੀ ਹੰਦੀ ਇਸ ਤਪਤੀਸ਼ ਨੂੰ ਅੱਗੇ ਬਤਾਉਂਦੇ ਹੋਏ ਇੰਸਪੈਕਟਰ ਸੁਖਦੇਵ ਸਿੰਘ ਮੁਖ ਅਫਸਰ ਥਾਣਾ ਮਹਿਤਪੁਰ ਨੇ ਇਹਨੂੰ 21 ਤਰੀਕ ਨੂੰ ਗ੍ਰਿਫਤਾਰ ਕੀਤਾ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦਾ 2 ਦਿਨ ਦਾ ਪੁਲਸ ਰਿਮਾਨਡ ਹਾਸਲ ਕੀਤਾ ਰਿਮਾਨਡ ਦੌਰਾਨ ਇਹਦੇ ਵੱਲੋਂ ਮੌਕੇ ਤੇ ਜਿਹੜੀ ਟੋਲ ਰਾਜੇ ਤੇ ਕਰਮਚਾਰੀਆਂ ਨਾਲ ਬਤਮੀਦੀ ਕਰਦਾ ਸੀ ਰਾਈਫਲ 315 ਬੋਰ ਤੇ ਇਸ ਦੀ ਫਾਰਚੂਨ ਗੱਡੀ ਨੂੰ ਕਬਜ਼ੇ ਚ ਲਿਆ ਔਰ ਦਰਾਨੇ ਪਛੇ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਦੇ ਖਿਲਾਫ ਪਹਿਲਾਂ ਵੀ 16 ਮੁਕਦਮੇ ਵੱਖ-ਵੱਖ ਥਾਵਾਂ 'ਚ ਦਰਜ ਹਨ ਜਿਵੇਂ ਕਿ ਚੋਰੀ ਨਜਾਇਜ਼ ਕੱਪੜੇ ਮਾਈਨਿੰਗ ਅ ਅਰਾਦਾ ਕਤਲ ਤੇ ਕਤਲ ਆਰਮੈਕਟ ਤਹਿਤ 20 ਮੁਕਾਦਮੇ ਦਰਜ ਹਨ ਇਹ سنگੀਨ ਧਰਾਵਾਂ ਦੇ ਤਹਿਤ ਮੁਕਾਦਮੇ ਦਰਜ ਹੋਣ ਦੇ ਬਾਵਜੂਦ ਇਹ ਖੁੱਲੇ ਹੰਘੌਂ ਰਿਆ ਸੀ ਜਰੰਧਾ ਦਿਹਾਤੀ ਪੁਲਿਸ ਵੱਲੋਂ ਇਹਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਇਸ ਦਾ ਮੇਨ ਕਿੱਤਾ ਜਿਹੜਾ ਉਹ ਨਜਾਇਜ਼ ਮਾਈਨਿੰਗ ਦਾ ਹੈਗਾ ਤੇ ਕੋਲੇ ਇੱਕ ਆਪਣੀ ਕੰਪਨੀ ਬਣਾਈ ਹੈ ਟਰਾਂਸਪੋਰਟ ਉਹਦੇ ਵਿੱਚ ਜਿੰਨੇ ਵੀ ਖ ਲੈ ਨੇ ਮਾਈਨਿੰਗ ਚ ਚਲਾਈ ਹੋਇਆ ਸਾਡੀ ਪੁਲਿਸ ਨੂੰ ਇਹ ਖਸਤਾ ਹੈ ਗਿਆ ਕਿ ਸਤਲੁਜ ਦਰਿਆ ਦੇ ਜਿਹੜਾ ਸ਼ਾਹਕੋਟ ਦੇ ਏਰੀਆ 'ਚ ਪਿਛਲੇ ਦਿਨੀ ਕੁਝ ਨਜਾਇਜ਼ ਮੈਨਿੰਗ ਹੋਣ ਦੀਆਂ ਸ਼ਿਕਾਇਤਾਂ ਆਈਆਂ ਸਨ ਉਹ ਸਵਲ ਨੂੰ ਇਹ ਕੀਤੀਆਂ ਗਈਆਂ ਕਿਉਂਕਿ ਇਸ ਦਾ ਹੀ ਇੱਥੋਂ ਇਹ ਟੋਲ ਪਲਾਜ਼ੇ ਨੂੰ ਇਹ ਕਰਮਚਾਰੀਆਂ ਨੂੰ ਆਪਣੇ ਵਿਆਪਨ ਤੇ ਟਰੱਕ ਮਕਾ ਕੇ ਵੇਚਲ ਕਰਦਾ ਸੀ ਤਾਂ ਕਿ ਇਹਦੀ ਕੋਈ ਸ਼ਿਕਾਇਤ ਨਾ ਕਰੇ ਪੁਲਿਸ ਵੱਲੋਂ ਇਹਦੀ ਗ੍ਰਿਫਤਾਰ ਕਰਕੇ ਇਹਦੀ ਅਗਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਵੀ ਇਹਨੇ ਸਾਧਨ ਵਿੱਤੀ ਇਹਨੇ ਕੋਲੇ ਕਿੱਥੋਂ ਪੈਦਾ ਹੋਏ ਆ ਇਹਦੇ ਪਿੱਛੇ ਪਿਛੋਕਰ ਤੇ ਇਹਦੇ ਕੌਣ ਐ ਇਹਨੂੰ ਸਪੋਰਟ ਕਰਨ ਵਾਲਾ ਤੇ ਇਹਦੇ ਵਿੱਤੀ ਸਾਧਨ ਜਿਹੜੇ ਤਹੁਣਕ ਤੱਕ ਤੇ ਢੰਗ ਤਰੀਕੇ ਨਾਲ ਤਫਤੀਸ਼ ਕਰਕੇ ਅਗਲੀ ਤਫਤੀਸ਼ ਅਮਚਲੇ ਜਾਂਦੀ ਜਾਊਗੀ ਅਹ ਮੌਨ ਦੇ ਹਾਲਾਤਾਂ ਤੋਂ ਲੱਗ ਰਿਹਾ ਹੈ ਕਿ ਇਹਦੇ ਪਿੱਛੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਕਿਸੇ ਵਿਅਕਤੀ ਦਾ ਹੱਥ ਹੋ ਸਕਦਾ ਤਾਂ ਕਿ ਕ੍ਰਿਮੀਨਲ ਜਿਹੜਾ ਐਨੇ ਜਿਹੜੀ ਗਾਂ ਵਧੂ ਚੱਲ ਰਿਹਾ ਸੀਗਾ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਇਹਨੂੰ ਵੱਡੀ ਸਫਲਤਾ ਆਸਪਤ ਕੀਤੀ ਗਿਆ ਥੈਂਕ ਯੂ